ਇਹਨਾਂ ਐਂਬੂਲੈਂਸ ਦੇ ਕਿਸੇ ਇੱਕ ਐਂਬੂਲੈਂਸ ਦੇ ਵਿੱਚ ਹੀ ਦੱਸਿਆ ਜਾ ਰਿਹਾ ਕਿ rajvir jawanda ਦੀ ਮ੍ਰਿਤਕ ਦੇਹ ਹੋ ਸਕਦੀ ਹੈ। ਪਹਿਲਾਂ ਮੋਹਾਲੀ ਵਾਲੇ ਘਰ ਦੇ ਵਿੱਚ ਲੈ ਕੇ ਜਾਇਆ ਜਾਣਾ ਹੈ ਤੇ ਮੋਹਾਲੀ ਵਾਲੇ ਘਰ ਤੋਂ ਬਾਅਦ ਉਹਨਾਂ ਨੂੰ ਲੁਧਿਆਣੇ ਕੋਲ ਜਗਰਾਉਂ ਦੇ ਉਹਨਾਂ ਦਾ ਜਿਹੜਾ ਜੱਦੀ ਪਿੰਡ ਹੈ, ਉੱਥੇ ਲੈ ਕੇ ਜਾਇਆ ਜਾਣਾ ਹੈ। ਤੇ ਜਿਹੜਾ ਅੰਤਿਮ ਸੰਸਕਾਰ ਹੈ, ਉਹ ਕੱਲ ਨੂੰ ਕੀਤਾ ਜਾਣਾ ਹੈ ਕਿ 9 ਅਕਤੂਬਰ ਵਾਲੇ ਦਿਨ ਅੰਤਿਮ ਸੰਸਕਾਰ ਕੀਤਾ ਜਾਣਾ ਹੈ। ਔਰ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਐਂਬੂਲੈਂਸ ਦਾ ਕਾਫਲਾ ਜਾ ਰਿਹਾ। ਪਹਿਲਾਂ ਵੀ ਇੱਕ ਦੋ ਐਂਬੂਲੈਂਸ ਕੱਢੀਆਂ ਨੇ। ਇਹ ਸ਼ਾਇਦ ਸਭ ਇਸ ਕਰਕੇ ਹੋ ਰਿਹਾ ਹੈ ਤਾਂ ਕਿ ਕਿਉਂਕਿ ਜਿਸ ਵੱਡੀ ਸੰਖਿਆ ਦੇ ਵਿੱਚ ਕੁਝ ਚਾਹਣ ਵਾਲੇ ਪਹੁੰਚੇ ਹੋਏ ਨੇ ਔਰ ਮੀਡੀਆ ਦਾ ਵੱਡਾ ਜਮਾਵੜਾ ਹੈ, ਤਾਂ ਇੱਕ ਤਰੀਕੇ ਨਾਲ ਮੀਡੀਆ ਨੂੰ ਵੀ ਭੁਲੇਖਾ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕ ਇੱਕ ਕਰਕੇ ਵਾਰੀ-ਵਾਰੀ ਐਂਬੂਲੈਂਸ ਕੱਢੀਆਂ ਜਾ ਰਹੀਆਂ ਨੇ। ਔਰ ਇੱਧਰ ਦੇਖੋ ਤੁਸੀਂ ਇਸ ਤਰੀਕੇ ਦੇ ਨਾਲ ਕੀ ਨਾਲ ਪੁਲਿਸ ਦੀਆਂ ਗੱਡੀਆਂ ਵੀ ਨੇ। ਤਾਂ ਉਮੀਦ ਕਰਦੇ ਹਾਂ ਕਿ ਸ਼ਾਇਦ ਇਹਨਾਂ ਹੀ ਗੱਡੀਆਂ ਦੇ ਵਿੱਚ ਲੈ ਕੇ ਜਾਇਆ ਗਿਆ ਹੈ। ਔਰ ਆਹ ਤਸਵੀਰਾਂ ਤੁਹਾਨੂੰ ਅਸੀਂ ਐਂਬੂਲੈਂਸ ਦੀਆਂ ਵੀ ਅੱਗੇ ਦਿਖਾਈਆਂ, ਪੁਲਿਸ ਦੀਆਂ ਗੱਡੀਆਂ ਵੀ ਜਾ ਰਹੀਆਂ ਨੇ ਨਾਲ ਦੀ ਨਾਲ। ਤੇ ਇਹਨਾਂ ਕਿਸੇ ਗੱਡੀਆਂ ਦੇ ਵਿੱਚ ਹੀ rajvir jawanda ਦੀ ਜੋ ਮ੍ਰਿਤਕ ਦੇਹ ਹੈ, ਉਸ ਨੂੰ ਮੋਹਾਲੀ ਵਾਲੇ ਜੱਦੀ ਘਰ ਦੇ ਵਿੱਚ ਲੈ ਕੇ ਜਾਇਆ ਗਿਆ। ਤਾਂ ਕਾਫਲਾ ਇਸ ਤਰਫ ਜਾ ਚੁੱਕਿਆ ਹੈ, ਫੋਰਟਿਸ ਹਸਪੀਟਲ ਤੋਂ ਨਿਕਲ ਚੁੱਕਿਆ ਕਾਫਲਾ ਤੇ ਮੋਹਾਲੀ ਵਾਲੇ ਘਰ ਦੇ ਵਿੱਚ ਮ੍ਰਿਤਕ ਦੇਹ ਲੈ ਕੇ ਜਾਈ ਜਾਵੇਗੀ ਤੇ ਉਸ ਤੋਂ ਬਾਅਦ ਉਹਨਾਂ ਦੇ ਜੱਦੀ ਪਿੰਡ ਲਿਜਾਇਆ ਜਾਵੇਗਾ। ਜੱਦੀ ਪਿੰਡ ਦੇ ਵਿੱਚ ਲਿਜਾ ਕੇ ਫਿਰ ਉਸ ਤੋਂ ਬਾਅਦ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਣਾ ਹੈ। ਫੋਰਟਿਸ ਹਸਪੀਟਲ ਦੇ ਬਾਹਰੋਂ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ। ਜਿਵੇਂ ਹੀ ਕੋਈ ਐਂਬੂਲੈਂਸ ਬਾਹਰ ਨਿਕਲਦੀ ਹੈ ਤਾਂ ਇੱਕੋ ਦਮ ਕਾਫੀ ਜ਼ਿਆਦਾ ਇੱਥੇ ਹਲਚਲ ਪੈਦਾ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਕਿ ਇਹ ਜਿਹੜੀਆਂ ਤਿੰਨ ਚਾਰ ਇਕੱਠੀਆਂ ਐਂਬੂਲੈਂਸ ਨਿਕਲੀਆਂ ਨੇ, ਇਸੇ ਕਿਸੇ ਇੱਕ ਐਂਬੂਲੈਂਸ ਦੇ ਵਿੱਚ rajvir jawanda ਦੀ ਮ੍ਰਿਤਕ ਦੇਹ ਨੂੰ ਉਹਨਾਂ ਦੇ ਮੋਹਾਲੀ ਵਾਲੇ ਘਰ ਦੇ ਵਿੱਚ ਲੈ ਕੇ ਜਾਇਆ ਗਿਆ। ਇਸੇ ਕਰਕੇ ਇੱਕੋ ਦਮ ਤੁਸੀਂ ਇਹ ਸੜਕ ਦੇਖ ਸਕਦੇ ਹੋ, ਪੂਰਾ ਜਾਮ ਲੱਗ ਚੁੱਕਿਆ ਹੈ। ਕਾਫੀ ਜ਼ਿਆਦਾ ਇੱਥੇ ਚਹਿਲ ਪਹਿਲ ਇੱਕਦਮ ਵੱਧ ਗਈ ਹੈ। ਲੋਕਾਂ ਨੂੰ ਪਹਿਲਾਂ ਤਾਂ ਸਮਝ ਨਹੀਂ ਲੱਗ ਰਿਹਾ ਕਿ ਆਖਿਰਕਾਰ ਹੋਇਆ ਕੀ ਹੈ, ਕਿਉਂਕਿ ਇੱਕ ਇੱਕ ਦੋ ਦੋ ਕਰਕੇ ਐਂਬੂਲੈਂਸ ਥੋੜੇ ਥੋੜੇ ਇੰਟਰਵਲ ਦੇ ਬਾਅਦ ਕੱਢੀਆਂ ਨੇ ਤਾਂ ਕਿ ਸ਼ਾਇਦ ਕਿਤੇ ਨਾ ਕਿਤੇ ਇੱਕੋ ਦਮ ਇੱਥੇ ਭੀੜ ਕਾਫੀ ਜ਼ਿਆਦਾ ਨਾ ਹੋ ਜਾਵੇ। ਤੇ ਇਸ ਤੋਂ ਇਲਾਵਾ ਜਿਹੜੇ ਕਿ rajvir jawanda ਜਾਂ ਫਿਰ ਉਹਨਾਂ ਦੇ ਜਿਹੜੇ ਚਾਹਣ ਵਾਲੇ ਨੇ, ਉਹ ਵੀ ਇਸ ਵਕਤ ਜਾ ਰਹੇ ਨੇ। ਤਾਂ ਅਦਾਕਾਰ ਜਿਹੜੇ ਨਾਲ ਦੇ ਉਹਨਾਂ ਦੇ ਸਾਥੀ ਨੇ, ਉਹ ਵੀ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਤਾਂ ਹੈਪੀ ਰਾਏਕੋਟੀ ਦੀਆਂ ਤਸਵੀਰਾਂ ਦੇਖੀਆਂ ਨੇ ਜੋ ਇਸ ਵਕਤ ਉਹ ਵੀ ਨਿਕਲ ਗਏ ਨੇ। ਤਾਂ ਇਹੀ ਹੈ ਕਿ ਹੋ ਸਕਦਾ ਹੈ ਕਿ ਇਹਨਾਂ ਜਿਹੜੀਆਂ ਹੁਣ ਲੇਟੈਸਟ ਗੱਡੀਆਂ ਨਿਕਲੀਆਂ ਨੇ, ਐਂਬੂਲੈਂਸ ਨਿਕਲੀਆਂ ਨੇ, ਇਹਨਾਂ ਹੀ ਐਂਬੂਲੈਂਸ ਦੇ ਵਿੱਚ rajvir jawanda ਦੀ ਮ੍ਰਿਤਕ ਦੇਹ ਨੂੰ ਲੈ ਕੇ ਜਾਇਆ ਗਿਆ ਹੋ ਸਕਦਾ ਹੈ। ਤੇ ਕਿਉਂਕਿ ਸਾਥੀ ਕਲਾਕਾਰ ਵੀ ਨੇ ਜਿਹੜੇ ਉਹ ਗੱਡੀ ਦੇ ਵਿੱਚ ਵਾਪਸ ਜਾ ਰਹੇ ਨੇ ਨਾਲ ਨਾਲ ਐਂਬੂਲੈਂਸ ਦੇ, ਤਾਂ ਉਮੀਦ ਇਹੀ ਹੈ ਕਿ rajvir jawanda ਦੀ ਜੋ ਮ੍ਰਿਤਕ ਦੇਹ ਹੈ, ਫੋਰਟਿਸ ਹਸਪੀਟਲ ਤੋਂ ਲੈ ਕੇ ਜਾਈ ਜਾ ਚੁੱਕੀ ਹੈ। ਇੱਧਰ ਫੋਰਟਿਸ ਹਸਪੀਟਲ ਇੱਕ ਪਾਸੇ ਦੇਖ ਰਹੇ ਹੋ, ਇੱਧਰੋਂ ਐਂਬੂਲੈਂਸ ਆਈਆਂ ਨੇ ਤੇ ਲੈ ਕੇ ਜਾਇਆ ਜਾ ਚੁੱਕਿਆ ਉਹਨਾਂ ਨੂੰ ਇਸ ਵਕਤ। rajvir jawanda ਦੀ ਜਿਹੜੀ ਮ੍ਰਿਤਕ ਦੇਹ ਹੈ, ਉਸ ਨੂੰ ਲੈ ਕੇ ਜਾਇਆ ਜਾ ਰਿਹਾ ਹੈ। ਇੱਥੇ ਤਸਵੀਰਾਂ ਤੁਸੀਂ ਜੋ ਦੇਖ ਰਹੇ ਹੋ, ਫੋਰਟਿਸ ਹਸਪੀਟਲ ਦੀ ਜੋ ਐਂਬੂਲੈਂਸ ਹੈ, ਇਸ ਦੇ ਵਿੱਚ ਲੈ ਕੇ ਜਾਈ ਗਈ ਹੈ rajvir jawanda ਦੀ ਮ੍ਰਿਤਕ ਦੇਹ। ਇਸ ਜੋ ਮ੍ਰਿਤਕ ਦੇਹ ਆ, ਉਸ ਦੇ ਮੋਹਾਲੀ ਵਾਲੇ ਘਰ ਦੇ ਵਿੱਚ ਲੈ ਕੇ ਜਾਈ ਜਾਵੇਗੀ ਤੇ ਉਸ ਤੋਂ ਬਾਅਦ ਜੱਦੀ ਪਿੰਡ ਵਿੱਚ ਲਿਜਾਈ ਜਾਵੇਗੀ ਮ੍ਰਿਤਕ ਦੇਹ। ਤੇ ਉਸ ਤੋਂ ਬਾਅਦ ਜੇਕਰ ਗੱਲ ਕਰੀਏ ਕੱਲ ਨੂੰ ਯਾਨੀ ਕਿ 8 ਅਕਤੂਬਰ ਨੂੰ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਤੇ ਆਹ ਐਂਬੂਲੈਂਸ ਤੁਸੀਂ ਦੇਖ ਸਕਦੇ ਹੋ ਇਸ ਵਕਤ, ਇਸੇ ਐਂਬੂਲੈਂਸ ਦੇ ਵਿੱਚ ਕਹਿੰਦੇ ਨੇ rajvir jawanda ਦੀ ਮ੍ਰਿਤਕ ਦੇਹ ਨੂੰ ਲੈ ਕੇ ਜਾਇਆ ਗਿਆ। ਤਾਂ ਇਸ ਵਕਤ ਅਸੀਂ ਫੋਰਟਿਸ ਹਸਪਤਾਲ ਦੇ ਬਾਹਰ ਖੜੇ ਹਾਂ। rajvir jawanda ਨੂੰ ਚਾਹਣ ਵਾਲੇ ਕੁਝ ਲੋਕ ਨੇ। ਇੱਕ ਮਾਤਾ ਜੀ ਸਾਡੇ ਨਾਲ। ਮਾਤਾ ਜੀ, ਕਾਫੀ ਭਾਵੁਕ ਹੋ ਗਏ ਹੋ, ਸਭ ਨੂੰ ਭਾਵੁਕ ਕਰ ਦੇਣ ਵਾਲੀ ਇਹ ਘੜੀ ਹੈ।
ਹਾਂਜੀ।
ਤੁਸੀਂ ਕਿੱਥੋਂ ਆਏ ਹੋ?
ਅਸੀਂ ਕੌਲੀ ਪਿੰਡ ਦੇ, ਪਟਿਆਲੇ ਦੇ ਕੋਲੋਂ।
ਅੱਛਾ, ਪਟਿਆਲੇ ਤੋਂ ਆਏ ਹੋ।
ਹਾਂਜੀ, ਕੌਲੀ ਪਿੰਡ ਆ ਸਾਡਾ।
ਤੁਹਾਡਾ ਅਸਲ 'ਚ ਰਿਸ਼ਤਾ ਕੀ ਸੀ ਰਾਜਵੀਰ
ਸਾਡਾ ਰਿਸ਼ਤਾ ਹੀ ਹੈ ਬਸ ਉਹਨਾਂ ਦੇ ਪੰਜਾਬ ਦੇ ਦੁੱਖ ਸੀ।
ਪੰਜਾਬ ਦਾ
ਹਾਂਜੀ, ਇੱਕ ਮਾਂ ਦਾ ਪੁੱਤ ਜਿਹੜਾ ਚਲੇ ਗਿਆ, ਤੇ ਸਾਡਾ ਵੀ ਪੁੱਤ ਸੀ।
ਬਿਲਕੁਲ।
ਇਹ ਸਭ ਦੁਨੀਆ ਸੰਸਾਰ ਦਾ ਪੁੱਤ ਬਣਿਆ ਸੀ।
ਹਾਂ।
ਹਾਂਜੀ, ਸਾਨੂੰ ਉਹਦਾ ਬਹੁਤ ਦੁੱਖ ਲੱਗਾ ਜੀ।
ਤੁਹਾਨੂੰ ਕਦੋਂ ਪਤਾ ਚੱਲਿਆ ਸੀ rajvir jawanda ਬਾਰੇ ਕਿ ਉਹਨਾਂ ਨਾਲ ਇੱਕ ਭਿਆਨਕ ਹਾਦਸਾ ਵਾਪਰ ਗਿਆ ਹੈ ਔਰ 10 ਦਿਨਾਂ ਤੋਂ ਫੋਰਟਿਸ ਹਸਪਤਾਲ ਦੇ ਅੰਦਰ ਨੇ?
ਹਾਂਜੀ ਸਾਨੂੰ ਹਾਂਜੀ, ਅਸੀਂ ਅੱਗੇ ਵੀ ਆਏ, ਇੱਕ ਵਾਰੀ ਪਤਾ ਲੈਣ ਵੀ ਆਏ ਅਸੀਂ ਉਹਨਾਂ ਦਾ।
ਹਾਂ, ਮਿਲੇ ਸੀ?
ਹਾਂਜੀ, ਅੱਜ ਵੀ ਨਹੀਂ, ਅਸੀਂ ਮਿਲਣੇ ਨਹੀਂ।
ਪਰਿਵਾਰ ਨੂੰ ਮਿਲੇ?
ਪਰਿਵਾਰ ਨੂੰ ਇਹ ਬੀਬੀ ਮਿਲੀ, ਮੈਂ ਨਹੀਂ ਮਿਲੀ, ਤੇ ਅਸੀਂ ਤਾਂ ਅੱਜ ਪਤਾ ਲੈਣ ਹੀ ਆਏ ਸੀ ਉਹਨਾਂ ਦਾ।
ਅੱਛਾ, ਪਰ ਅੱਜ ਉਹ ਪੂਰੇ ਹੋ ਗਏ ਨੇ।
ਹਾਂਜੀ, ਅੱਜ ਸੁਣਿਆ ਰਸਤੇ ਦੇ ਵਿੱਚ ਪੂਰੇ ਹੋ ਗਏ ਨੇ, ਤੇ ਬੱਚੇ ਕਹਿੰਦੇ ਵੀ ਉਹ ਤਾਂ ਪੂਰੇ ਹੋ ਗਏ ਨੇ।
ਹਾਂਜੀ,
ਅਸੀਂ ਆਖਿਆ ਨਹੀਂ, ਅਸੀਂ ਤੋੜ ਜਾ ਕੇ ਆਉਣਾ।
ਹੁਣ ਤੁਸੀਂ ਫਿਰ ਵਾਪਸ ਪਟਿਆਲੇ ਜਾ ਰਹੇ ਹੋ?
ਹਾਂਜੀ, ਨਹੀਂ, ਉਹਨਾਂ ਦੇ ਪਿੰਡ ਜਾਵਾਂਗੇ, ਕਰਾਵਾਂਗੇ, ਜਾਵਾਂਗੇ।
ਹੁਣ ਤੁਸੀਂ ਲੁਧਿਆਣੇ ਕੋਲ ਜਗਰਾਉਂ ਲੱਗੇ ਉਹਦਾ ਪਿੰਡ ਹੈ, ਉੱਥੇ ਜਾਓਗੇ।
ਹਾਂਜੀ, ਉੱਥੇ ਜਾਵਾਂਗੇ।
ਬਹੁਤ ਭਾਵੁਕ ਕਰ ਦੇਣ ਵਾਲਾ ਇਸ ਵਕਤ ਪਲ ਹੈ।
ਹਾਂਜੀ, ਬਹੁਤ ਜ਼ਿਆਦਾ ਬੇਟੇ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਤੁਹਾਡੀਆਂ ਅੱਖਾਂ ਸਾਫ਼ ਦੱਸ ਰਹੀਆਂ ਨੇ ਹੰਝੂ ਕਿ ਬੜੇ ਲੰਬੇ ਸਮੇਂ ਤੋਂ ਤੁਸੀਂ ਰੋ ਰਹੇ ਹੋ।
ਹਾਂਜੀ, ਜਿੱਦਾਂ ਦੇ ਸੱਟਾਂ ਲੱਗੀਆਂ ਸੁਣਿਆ ਉਦੋਂ ਦੀ ਰੋ ਰਹੇ ਅਸੀਂ, ਉਦੋਂ ਦੀ ਅਰਦਾਸਾਂ ਕਰਦੇ ਆ।
ਬਹੁਤ।
ਬੱਚਿਆਂ ਨੇ ਮੱਸਿਆ ਵੀ ਸੁੱਖੀਆਂ ਨੇ ਵੀ ਅਸੀਂ ਮਹਾਰਾਜ ਉਹਨੂੰ ਤੰਦਰੁਸਤੀ ਦੇਵੇ, ਅਸੀਂ ਉਹਨਾਂ ਦੀ ਮੱਸਿਆ ਪੂਰੀਆਂ ਕਰਾਂਗੇ।
ਹਾਂ ਹਾਂਜੀ, ਹਾਂ,
ਪੰਜ ਮੱਸਿਆ ਤੇ ਸੁੱਖੀਆਂ ਨੇ ਬੱਚਿਆਂ ਨੇ। ਹਾਂਜੀ, ਹਾਂਜੀ, ਉਹਨਾਂ ਦੇ ਪਿੰਡ ਜਾ।
ਹੁਣ ਤੁਸੀਂ ਸਿੱਧਾ ਜਾਓਗੇ ਉਹਨਾਂ ਦੇ ਪਿੰਡ? ਠੀਕ ਹੈ ਜੀ, ਆਪਣਾ ਵੀ ਧਿਆਨ ਰੱਖੋ ਤੁਸੀਂ, ਠੀਕ ਹੈ।
ਹਾਂਜੀ, ਕੋਈ ਗੱਲ ਨੀ।
ਤਾਂ ਇਸ ਵਕਤ ਬੜੀ ਹੀ ਮਾਯੂਸ ਕਰ ਦੇਣ ਵਾਲੀ ਘੜੀ ਹੈ। ਤਾਂ ਸਾਡੇ ਨਾਲ ਇੱਕ ਹੋਰ ਇੱਥੇ ਉਹਨਾਂ ਨੂੰ ਚਾਹਣ ਵਾਲੇ ਨੇ। ਮਾਤਾ ਜੀ, ਕਿੱਥੋਂ ਆਏ ਹੋ ਤੁਸੀਂ? ਤੁਹਾਡੀਆਂ ਅੱਖਾਂ 'ਚ ਹੰਝੂ rajvir jawanda ਲਈ।
ਸਾਡਾ ਕੋਲੀ ਪਿੰਡ ਆ ਜੀ।
ਇਹ ਪਟਿਆਲੇ ਤੋਂ।
ਹਾਂਜੀ,
ਕਿਸੇ ਹੁਣ ਤੁਸੀਂ ਆਏ, ਤੁਸੀਂ ਕੀ ਤੁਹਾਡਾ ਉਹਨਾਂ ਨਾਲ ਕੀ ਰਿਸ਼ਤਾ ਸੀ ਕਿ ਜਿਵੇਂ ਤੁਸੀਂ ਮਿਲਣ ਆਏ ਹੋ?
ਉਹਨਾਂ ਨਾਲ ਰਿਸ਼ਤਾ ਸਾਡਾ ਬਹੁਤ ਡੂੰਘਾ ਸੀਗਾ ਕਿ ਕਿਸਾਨੀ ਮੋਰਚੇ ਤੇ ਅਸੀਂ ਇਕੱਠੇ ਰਹੇ, ਇੱਕ ਤੇ ਅਸੀਂ ਇਕੱਠੇ ਰਹੇ ਤੇ ਫਿਰ ਅਸੀਂ ਉਦੋਂ ਬਾਅਦ ਵੀ ਮਿਲਦੇ ਰਹਿੰਦੇ ਸੀਗੇ।
ਅੱਛਾ, ਹਾਂ,
ਤਾਂ ਉਹ ਬੇਟਾ ਬਹੁਤ ਵਧੀਆ ਸੁਭਾਅ ਦਾ ਸੀ, ਨਿੱਘੇ ਸੁਭਾਅ ਦਾ ਸੀ, ਏਦਾਂ ਹੈ ਹੀ ਨਹੀਂ ਸੀ ਕਿ ਉਹਨਾਂ ਦੇ ਵਿੱਚ ਕੋਈ ਕਲਾਕਾਰੀ ਵਾਲੀ ਕੋਈ ਦੂਸਰੀ ਗੱਲ।
ਪਹਿਲੀ ਵਾਰ ਤੁਹਾਨੂੰ ਜਦ ਪਤਾ ਚੱਲਿਆ ਕਿ rajvir jawanda ਹਾਦਸੇ ਦਾ ਸ਼ਿਕਾਰ ਹੋ ਗਏ ਨੇ, ਤਾਂ ਫਿਰ ਕੀ ਕੀ ਫੀਲ ਹੋਇਆ, ਕਿਸ ਤਰੀਕੇ ਨਾਲ?
ਹਾਂਜੀ,
ਕਿਉਂਕਿ ਕੁਝ ਸਮਾਂ ਪਹਿਲਾਂ ਤੁਸੀਂ ਉਹਨਾਂ ਦੇ ਨਾਲ ਵੀ ਸੀਗੇ, ਅੰਦੋਲਨ ਦੇ ਵਿੱਚ ਵੀ ਸੀ।
ਆ ਬੇਟਾ ਉਹ ਇੰਨਾ ਪਿਆਰ ਕਰਦਾ ਸੀ, ਅਸੀਂ ਦਿੱਲੀ ਧਰਨੇ ਦੀ ਫੋਟੋ ਆਏ।
ਆਹ ਦੇਖੋ, ਬਿਲਕੁਲ ਬਿਲਕੁਲ, ਹਾਂ, ਆਹ ਦੇਖ ਲਓ, ਆਹ ਮੈਂ ਦਿਖਾ ਵੀ ਦਿੰਦਾ, ਆਹ ਦਿੱਲੀ ਧਰਨੇ ਦੀ ਫੋਟੋ ਹੈ, ਬੀਬੀ ਜੀ ਦੇ ਨਾਲ ਹੈ। ਆਹ ਦੇਖ ਸਕਦੇ ਹੋ ਤੁਸੀਂ, rajvir jawanda ਹੋਰਾਂ ਦੇ ਨਾਲ ਨੇ। ਇਸੇ ਕਰਕੇ ਇਸ ਵਕਤ ਬੀਬੀ ਜੀ ਦੇ ਅੱਖਾਂ ਦੇ ਵਿੱਚ ਹੰਝੂ ਵੀ ਨੇ ਤੇ ਬੜੇ ਹੀ ਇਸ ਵਕਤ ਗਮ ਵਾਲਾ ਮਾਹੌਲ ਬਣਿਆ ਹੋਇਆ ਹੈ। ਜ਼ਿਆਦਾਤਰ ਜਿਹੜੇ ਉਹਨਾਂ ਦੇ ਚਾਹਣ ਵਾਲੇ ਇੱਥੇ ਪਹੁੰਚੇ ਆ, ਬੋਲਿਆ ਵੀ ਨਹੀਂ ਜਾ ਰਿਹਾ। ਠੀਕ ਹੈ ਜੀ, ਤੁਸੀਂ ਵੀ ਆਪਣਾ ਧਿਆਨ ਰੱਖਿਓ ਜੀ। ਤਾਂ ਇਸ ਵਕਤ ਅਸੀਂ ਫੋਰਟਿਸ ਹਸਪੀਟਲ ਦੇ ਬਾਹਰੋਂ ਤਸਵੀਰਾਂ ਦਿਖਾ ਰਹੇ ਹਾਂ। rajvir jawanda ਦੀ ਜੋ ਡੈਥ ਹੋ ਚੁੱਕੀ ਹੈ, ਜਿਹੜੇ ਉਹਨਾਂ ਦੇ ਚਾਹਣ ਵਾਲੇ ਨੇ ਉਹਨਾਂ ਦੇ ਹੰਝੂ ਰੁਕਣ ਦਾ ਨਾਮ ਨਹੀਂ ਲੈ ਰਹੇ।